ਧੰਨ ਧੰਨ ਨੇ ਉਹਨਾਂ ਦੀਆਂ ਮਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਤਿਨ ਧੰਨ ਜਣੇਦੀ ਮਾਉ ਆਏ ਸਫਲ ਸੇ। ਮੈਂ ਕੋਲੋਂ ਨਹੀਂ ਕਹਿੰਦਾ, ਜਿਹਨੂੰ ਮੱਥਾ ਟੇਕ ਕੇ ਆਏ ਹੋ ਨਾ ਅੰਦਰ, ਉਹਦੇ ਵਿੱਚ ਲਿਖਿਆ, ਮਹਾਰਾਜ ਕਹਿੰਦੇ, ਤਿਨ ਧੰਨ ਜਣੇਦੀ ਮਾਉ। ਆਪੋ ਆਪਣੇ ਬੱਚਿਆਂ ਨੂੰ ਭਾਈ, ਜੇ ਰੋਜ਼ ਨਾ ਭੇਜ ਸਕੋ, ਐਤਵਾਰ ਤਾਂ ਗੁਰਦੁਆਰਾ ਸਾਹਿਬ ਲਾਜ਼ਮੀ ਭੇਜਿਆ ਕਰੋ। ਕਹੋ ਭਾਈ, ਝਾੜੂ ਦੀ ਸੇਵਾ ਕਰਕੇ ਆਓ, ਸੰਥਿਆ ਲੈ ਕੇ ਆਓ। ਜਿਹੜੇ ਵੀ ਮਾਂ ਪਿਓ ਨੇ ਆਪਣੇ ਆਪ ਨੂੰ ਧੰਨ ਅਖਵਾਉਣਾ ਹੈ, ਬਸ ਉਹ ਆਹ ਜਾਬਤਾ ਕਰ ਲਓ। ਗਰੰਟੀ ਹੈ, ਮੈਂ ਨਹੀਂ, ਜਿਹੜੇ ਪਾਤਸ਼ਾਹ ਅੰਦਰ ਬੈਠੇ ਨੇ, ਉਹਨਾਂ ਦੀ ਬਹੁਤ ਰੂਹਾਨੀਅਤ, ਬਹੁਤ ਕਿਰਪਾ ਹੋ ਜੂ। ਆਹ ਪਰਿਵਾਰ ਵੱਲੋਂ ਬਹੁਤ ਵੱਡਾ ਇੱਕ ਮੈਸੇਜ ਹੈ ਸਾਰੀਆਂ ਸੰਗਤਾਂ ਨੂੰ ਕਿ ਸਤਿਕਾਰਯੋਗ ਸਰਦਾਰ ਖੁਸ਼ਪ੍ਰੀਤ ਸਿੰਘ ਜੀ ਤੇ ਇਹਨਾਂ ਦੀ ਧਰਮ ਪਤਨੀ ਬੀਬਾ ਗੁਰਮਨਪ੍ਰੀਤ ਕੌਰ ਜੀ ਨੇ ਸਾਰਾ ਪਾਠ ਆਪ ਨੇ ਕੀਤਾ। ਖੁੱਲ੍ਹਾ ਸਮਾਂ, ਕੋਈ ਐ ਨਹੀਂ ਵੀ ਸੱਤਾਂ ਹੀ ਦਿਨਾਂ 'ਚ ਹੀ ਕਰਨਾ ਹੈ, ਇਹਨੂੰ ਸਾਲ ਵਿੱਚ ਵੀ ਕਰ ਸਕਦੇ ਹੋ, ਇਹਨੂੰ 2 ਸਾਲਾਂ 'ਚ ਵੀ ਕਰ ਸਕਦੇ ਹੋ, ਕਿਤੇ ਨਹੀਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਜੀ ਸਿੰਘਾਂ ਦਾ ਪਰਿਵਾਰ ਵੱਲੋਂ ਸਿਰੋਪਾਉ ਦੇ ਕੇ ਸਨਮਾਨ ਕੀਤਾ ਜਾ ਰਿਹਾ ਹੈ। ਬੇਨਤੀ ਹੈ ਸਾਜੀ ਸਿੰਘਾਂ ਨੂੰ ਕਿ ਸਿਰੋਪਾਉ ਲੈਣ ਲਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰਧਾਨ ਦਰਸ਼ਨ ਸਿੰਘ ਜੀ ਨੂੰ ਸਿਰੋਪਾਉ ਦੀ ਬਖਸ਼ਿਸ਼ ਕਰਦੇ ਹੋਏ ਭਾਈ ਗੁਰਪ੍ਰੀਤ ਸਿੰਘ ਸਾਜੀ ਇਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਪਰਿਵਾਰ ਵਧਾਈਆਂ ਦੇ ਪਾਤਰ ਹੈ, ਜਿਨ੍ਹਾਂ ਨੇ ਆਪ ਇੱਕ ਓੰਕਾਰ ਤੋਂ ਲੈ ਕਰਕੇ
ਪਾਪੀ ਕੀ ਗਤ ਪਾਈ, ਹਮ ਪਾਪੀ ਕੀ ਗਤ ਪਾਈ, ਹਮ ਪਾਪੀ ਕੀ ਗਤ ਪਾਈ। ਵਾਹਿਗੁਰੂ।